ਹਾਂਜੀ ਗੜਵਾਲ ਸਾਹਿਬ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ। ਜੈ ਭਾਰਤ। ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਸ੍ਰੀ Guru ravidass ਮਹਾਰਾਜ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਉਸ ਦੇ ਨਾਲ ਹੀ ਅੱਜ ਬੜਾ ਭਾਗਾਂ ਵਾਲਾ ਦਿਨ ਆ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਣਿਆ ਹੋਇਆ ਇਹ ਜਿਹੜਾ ਭਵਨ ਮੁਹੱਲਾ ਸ੍ਰੀ ਗੁਰੂ ਰਵਿਦਾਸਪੁਰਾ ਵਿਖੇ, ਜਿਹੜਾ ਅੱਜ ਹੀ ਆਪਾਂ ਦੇਖ ਰਹੇ ਪਿੱਛੇ ਵੀ ਇਹਦਾ ਜਿਹੜੀ ਇਮਾਰਤ ਦੀ ਉਸਾਰੀ ਹੋ ਚੁੱਕੀ ਸੀ ਕਾਫੀ ਦੇਰ ਪਹਿਲਾਂ, ਔਰ ਅੱਜ ਇਸ ਦਾ ਲੈਂਟਰ ਪਾ ਕੇ ਇਹਦੀ ਛੱਤ ਜਿਹੜੀ ਆ ਉਹ ਵੀ ਕੰਪਲੀਟ ਹੋਈ ਆ। ਔਰ ਇਹ ਸਾਰਾ ਕੁਝ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਿਹਰ ਸਦਕਾ, ਉਹਨਾਂ ਨੇ ਸਾਰੀ ਸੰਗਤ ਨੂੰ ਬਲ ਬਖਸ਼ਿਆ, ਹਿੰਮਤ ਬਖਸ਼ੀ। ਔਰ ਜਿੱਥੇ ਸਮੁੱਚੇ ਮੁਹੱਲਾ ਨਿਵਾਸੀਆਂ ਨੇ, ਸਾਡੇ NRI ਵੀਰਾਂ ਨੇ ਔਰ ਜਿਹਨੇ ਵੀ ਕਿਤੇ ਤਿਲ ਫੁੱਲ ਪਾ ਕੇ ਇਹਦੀ ਸੇਵਾ ਕੀਤੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਧੰਨਵਾਦ ਕਰਦੇ ਹਾਂ ਖਾਸ ਕਰਕੇ ਸਾਡੇ ਹਲਕੇ ਦਾ ਮਾਣ ਮੈਡਮ ਇੰਦਰਜੀਤ ਕੌਰ ਮਾਨ ਜੀ, ਜਿਨ੍ਹਾਂ ਨੇ ਪਿਛਲੇ ਕੁਝ ਮਹੀਨੇ ਪਹਿਲਾਂ ਇਹਨਾਂ ਜਿਹੜੇ ਗਰੀਬ ਬਸਤੀਆਂ ਸੀ, ਖਾਸ ਕਰਕੇ ਜਿਹੜੀਆਂ ਵਿਕਾਸ ਦੇ ਪੱਖੋਂ ਅਣਗੌਲੀਆਂ ਸੀਗੀਆਂ, ਉਹਨਾਂ ਦਾ ਦੌਰਾ ਕੀਤਾ ਸੀ। ਔਰ ਉਹਨਾਂ ਨੇ ਇੱਥੇ ਦੇਖਿਆ, ਮੁਹੱਲਾ ਵਾਸੀਆਂ ਨੂੰ ਦਿਖਾਇਆ ਕਿ ਸਾਡਾ ਇਹ ਭਵਨ ਬਣ ਰਿਹਾ, ਇਹਦੇ ਵਿੱਚ ਵੀ ਜੋ ਸਰਕਾਰ ਵੱਲੋਂ ਕੋਈ ਯੋਗਦਾਨ ਜਿਹੜਾ ਉਹ ਪਾਉਣ ਦੀ ਕਿਰਪਾਲਤਾ ਕੀਤੀ ਜਾਵੇ। ਤੇ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ ਇਹ ਉਪਰਾਲਾ ਕੀਤਾ ਔਰ ਸਰਕਾਰ ਤੋਂ ਲਗਭਗ 12,62,000 ਸਮਥਿੰਗ ਜਿਹੜਾ ਉਹ ਇਹਦੇ ਵਿੱਚ ਯੋਗਦਾਨ ਪਾਇਆ ਔਰ ਜਿਹੜਾ ਲੈਂਟਰ ਅੱਜ ਕੰਪਲੀਟ ਹੋਇਆ। ਔਰ ਸਮੁੱਚੀ ਸੰਗਤ ਜਿਹੜੀ ਮੁਹੱਲਾ ਨਿਵਾਸੀ ਆ, ਇਸ ਉਪਰਾਲੇ ਤੋਂ ਬਹੁਤ ਖੁਸ਼ ਹੈ। ਔਰ ਅਸੀਂ ਵੀ ਜਿੱਥੇ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਜਨਮ ਦਿਹਾੜੇ ਦੀ ਮੌਕੇ ਤੇ ਵਧਾਈ ਦਿੰਦੇ, ਅੱਜ ਵਧਾਈ ਦੇ ਪਾਤਰ ਹੈ ਸਾਰੀ ਸੰਗਤ, ਜਿਨ੍ਹਾਂ ਨੇ ਏਕਾ ਦਿਖਾਲ ਕੇ ਇਕੱਠੇ ਹੋ ਕੇ ਔਰ NRI ਵੀਰਾਂ ਨੇ ਔਰ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ ਮੁਹੱਲਾ ਨਿਵਾਸੀਆਂ ਨੇ ਜਾਂ ਬਾਹਰੋਂ, ਉਹਨਾਂ ਦੇ ਉਪਰਾਲੇ ਸਦਕਾ ਜਿਹੜਾ ਅੱਜ ਇਹ ਜਿਹੜਾ ਲੈਂਟਰ ਪਿਆ। ਔਰ ਆਸ ਕਰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਵੀ ਇਹਨਾਂ ਨੂੰ ਬਲ ਬਖਸ਼ਣਗੇ, ਹਿੰਮਤ ਬਖਸ਼ਣਗੇ, ਇਹਨਾਂ ਦੀ ਕਮਾਈ 'ਚ ਬਰਕਤ ਪਾਉਣਗੇ ਔਰ ਇਹ ਜਿਹੜਾ ਅੱਗੇ ਹੋਰ ਵੀ ਜਿਹੜਾ ਵਧੀਆ ਸੁੰਦਰ ਜਿਹੜੀ ਇਮਾਰਤ ਬਣ ਕੇ ਜਿਹੜੀ ਆ ਉਹ ਸਾਡੀ ਸੰਗਤ ਦੇ ਸਪੁਰਦ ਕੀਤੀ ਜਾਏਗੀ। ਤੋਂ ਮੈਂ ਆਪਣੇ ਵੱਲੋਂ ਔਰ ਮੈਡਮ ਇੰਦਰਜੀਤ ਕੌਰ ਮਾਨ ਜੀ ਵੱਲੋਂ ਵੀ ਸੰਗਤ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਵਧਾਈ ਦਿੰਦਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ।
ਜੈ ਭਾਰਤ। ਹਾਂਜੀ।
ਗੜਵਾਲ ਸਾਹਿਬ, ਇੱਕ ਸਵਾਲ ਸੀ। ਸਾਡੇ ਮਾਣਯੋਗ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੋਣਾਂ ਦੇ ਚੰਗੇ ਐਫਰਟ ਨੇ ਔਰ ਤੁਹਾਡੀ ਪਾਰਟੀ ਦੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਇਨਕਲੂਡ ਮੈਡਮ ਔਰ ਮੈਮ ਹੋਣੇ ਵਿਚਰਦੇ ਨੇ, ਸਾਰੇ ਆਮ ਜਨਤਾ ਦੇ ਵਿੱਚ ਵਿਚਰਦੇ ਨੇ। ਔਰ ਇਹ ਸਵਾਲ ਇਹ ਹੈਗਾ ਕਿ ਇਹ ਜਿਹੜਾ ਫੰਡ ਹੈ ਹਲਕਾ ਵਿਧਾਇਕ ਹੋਣਾਂ ਵੱਲੋਂ ਆਇਆ, ਇਹ ਐਮਐਲਏ ਕੋਟੇ ਤੋਂ ਕਿਸੇ ਖਾਸ ਕੋਟੇ ਚੋਂ ਆਇਆ ਜਾਂ ਕੋਈ ਅਲੱਗ ਸੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਗੱਲ ਹੈ ਕਿ ਅਸੀਂ ਰਾਜਨੀਤੀ ਦੀ ਗੱਲ ਹੀ ਨਹੀਂ ਇੱਥੇ ਕਰਨ ਆਏ। ਅੱਜ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਵਿੱਤਰ ਭਵਨ ਜਿਹੜਾ ਬਣ ਰਿਹਾ, ਉਹਨਾਂ ਯਾਦਗਾਰ ਬਣ ਰਹੀ ਹੈ।
ਜੀ।
ਇਹਦੇ ਵਿੱਚ ਰਾਜਨੀਤਿਕ ਪਾਰਟੀਆਂ, ਪੋਲਿਟਿਕਸ ਨੂੰ ਪਰੇ ਰੱਖ ਕੇ ਇੱਕ ਸਮਾਜਿਕ ਬੀਇੰਗ ਹੈ, ਸਮਾਜਿਕ ਜਿਹੜੀ ਸਾਂਝ ਜਿਹੜੀ ਪੈਦਾ ਕਰਨੀ ਹੈ, ਉਹਦੇ ਵਾਸਤੇ ਅਸੀਂ ਆਏ ਹਾਂ। ਔਰ ਮੈਡਮ ਜੀ ਨੇ ਵੀ ਇਹ ਸੋਚ ਕੇ ਨਹੀਂ ਉਹ ਕਰਦੇ ਕੰਮ ਵੀ ਲੈ ਵੀ ਇਹ ਪੋਲੀਟੀਕਲੀ ਕਰਨਾ ਜਾਂ ਉਹਨਾਂ ਨੇ ਤਾਂ ਇੱਥੇ ਆਏ ਸੀ, ਵਿਜ਼ਿਟ ਕੀਤਾ ਔਰ ਸੰਗਤ ਨੇ ਦੱਸਿਆ ਵੀ ਸਾਡਾ ਕਿਉਂਕਿ ਇਹ ਪ੍ਰੋਜੈਕਟ ਕੋਈ ਸਰਕਾਰੀ ਗ੍ਰਾਂਟ ਨਾਲ ਪੂਰਾ ਹੋਣ ਵਾਲਾ ਨਹੀਂ ਇਕੱਲਾ।
ਜੀ ਜੀ।
ਜਿੱਦਾਂ ਮੈਂ ਪਹਿਲਾਂ ਦੱਸਿਆ, NRI ਵੀਰ, ਸਮੁੱਚੀ ਸੰਗਤ ਨੇ ਤਿਲ ਫੁੱਲ ਜਿੰਨੀ ਵੀ ਕਿਸੇ ਨੇ ਯੋਗਦਾਨ ਪਾਇਆ ਔਰ ਉਹਦੇ ਵਿੱਚ ਹੀ ਜਿਹੜਾ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ ਵੀ ਆਪਣਾ ਜਿਹੜਾ ਯੋਗਦਾਨ ਪਾਇਆ। ਔਰ ਇਸ ਕਰਕੇ ਮੈਂ ਚਾਹੁੰਦਾ ਕਿ ਆਪਾਂ ਇਹ ਜਿਹੜਾ ਉਹ ਸਤਿਗੁਰੂ ਰਾਮ ਮਹਾਰਾਜ ਚਰਨਾਂ ਜੋ ਵੀ ਭੇਟ ਕੀਤੀ, ਉਹ ਨਿਰਸਵਾਰਥ ਹੈ, ਬਿਨਾਂ ਕਿਸੇ ਪੋਲੀਟੀਕਲ ਲੋਭ ਲਾਲਚ ਤੋਂ ਸਿਰਫ ਉਹਨਾਂ ਦੇ ਇੱਕ ਆਸ਼ੀਰਵਾਦ ਪ੍ਰਾਪਤ ਕਰਨ ਦੀ ਇੱਕ ਕੋਸ਼ਿਸ਼ ਹੈ।
ਉਹ ਤੇ ਗੜਵਾਲ ਸਾਹਿਬ ਸਾਰੀ ਸੰਗਤ ਨੂੰ ਪਤਾ ਹੈ ਔਰ ਸਾਰਾ ਹਲਕਾ ਵੀ ਜਾਣਦਾ ਹੈ ਕਿ ਮੈਡਮ ਹੁਣ ਇਹ ਨਿਰੰਤਰ ਸਾਰੇ ਵਿਚਰ ਰਹੇ ਨੇ ਆਮ ਜਨਤਾ ਦੇ ਵਿੱਚ ਔਰ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣ ਰਹੇ ਨੇ। ਇਸ ਤੋਂ ਇਲਾਵਾ ਅੱਗੇ ਦਾ ਜਿਹੜਾ ਲੈਂਟਰ ਵੀ ਮੈਮ ਉਹਨਾਂ ਨੇ ਮਤਲਬ ਕਿ ਮੁਹੱਲਾ ਨਿਵਾਸੀਆਂ ਨੂੰ ਵੀ ਯਕੀਨ ਦਿਵਾਇਆ ਹੈ ਕਿ ਉਹ ਵੀ ਅਸੀਂ ਨਾ ਜਲਦ ਪਵਾਵਾਂਗੇ। ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਮੈਡਮ ਇਸ ਚੀਜ਼ ਤੋਂ ਹਮੇਸ਼ਾ ਮਤਲਬ ਜਿਹੜੀ ਵੀ ਚੀਜ਼ ਦੀ ਉਹ ਕਮੀਆਂ ਦੇਖਦੇ ਕਿਤੇ, ਉਹਨਾਂ ਦੀ ਇਹ ਖਾਸੀਅਤ ਹੈ ਵੀ ਉਹ ਕਿਸੇ ਦੇ ਕਹਿਣ ਤੋਂ ਪਹਿਲਾਂ ਹੀ ਉਹ ਆਪ ਨਜ਼ਰ ਮਾਰ ਲੈਂਦੇ ਵੀ ਕਿੱਥੇ ਕਿਹੜੀ ਚੀਜ਼ ਦੀ ਕਮੀ ਆ। ਠੀਕ ਆ, ਜਿੱਦਾਂ ਸੰਗਤ ਨੇ ਸਾਡੇ ਨੂੰ ਦੱਸਿਆ, ਸਾਨੂੰ ਵੀ ਨਹੀਂ ਪਤਾ ਸੀ, ਸੰਗਤ ਨੇ ਦੱਸਿਆ ਵੀ ਅਸੀਂ ਲੈਂਟਰ ਇੱਥੇ ਤੱਕ ਪਾਇਆ ਸੀ, ਮੈਡਮ ਕਹਿ ਕੇ ਵੀ ਅਗਲਾ ਵੀ ਹਾਲੇ ਰੁਕੋ, ਆਪਾਂ ਸਾਰਾ ਕੰਪਲੀਟ ਕਰਾਵਾਂਗੇ।
ਜੀ।
ਤੋਂ ਆਪਾਂ ਅੱਜ ਵੀ ਉਹ ਕਹਿ ਕੇ ਗਏ ਆ। ਤੋਂ ਮੈਂ ਚਾਹੁੰਦਾ ਵੀ ਇਹ ਆਪਣੇ ਜ਼ਬਾਨੀ ਦੱਸਣ ਸਾਰੀ ਗੱਲ, ਕਿਉਂਕਿ ਮੈਂ ਤੇ ਬੀਇੰਗ ਏ ਸਤਿਗੁਰੂ ਰਵਿਦਾਸ ਮਹਾਰਾਜ ਦਾ ਸੇਵਕ ਆ ਔਰ ਉਹਦੀ ਸਤਿਗੁਰਾਂ ਦੀ ਬਦੌਲਤ ਇੱਥੇ ਸਾਨੂੰ ਆਉਣ ਦਾ ਜਿਹੜਾ ਮੌਕਾ ਮਿਲਿਆ। ਅਸੀਂ ਤੇ ਸਤਿਗੁਰਾਂ ਦਾ ਧੰਨਵਾਦ ਕਰਦੇ ਆ। ਇਹ ਮਹੱਲੇ ਦੀ ਸੰਗਤ ਹੈ, ਇਹਨਾਂ ਤੋਂ ਤੁਸੀਂ ਇਹ ਸਵਾਲ ਕਰ ਸਕਦੇ ਕਿ ਇਹਨਾਂ ਨੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹਨਾਂ ਨਾਲ ਸਾਂਝੀਆਂ।
ਠੀਕ ਹੈ, ਸੋ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਸੁਰਖੂ ਚੰਬਰ ਜੀ। ਪ੍ਰਧਾਨ ਸਾਹਿਬ, ਕਿੰਨੇ ਸਕੁਅਰ ਫੁੱਟ ਹੈ ਜਿਹੜਾ ਇਹ ਲੈਂਟਰ ਕੰਪਲੀਟ ਅੱਜ ਹੋਇਆ?
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ, ਤੁਸੀਂ ਵੀ ਕਰ ਲਓ ਨਾਲ ਜੀ।
ਨਾਲ ਹੀ ਕਰ ਲਓ।
ਇੱਕ ਮਿੰਟ ਯਾਰ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਸ੍ਰੀ Guru ravidass ਮਹਾਰਾਜ ਜੀ ਦੇ 647ਵੇਂ ਜਨਮ ਦਿਨ ਦੀ ਬਹੁਤ-ਬਹੁਤ ਵਧਾਈ ਦਿੰਦਾ। ਸਾਰੀ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ। ਸਾਡੇ ਇਹ ਜਿਹੜਾ ਸਾਡਾ ਪ੍ਰੋਜੈਕਟ ਆ, ਇਹ ਲਗਭਗ 7-8 ਸਾਲ ਤੋਂ ਸਾਡਾ ਪ੍ਰੋਜੈਕਟ ਇਹ ਚੱਲ ਰਿਹਾ। ਇਹ ਮਹੱਲਾ ਨਿਵਾਸੀਆਂ ਨੇ NRI ਦੇ ਸਹਿਯੋਗ ਦੇ ਨਾਲ ਇਹ ਜਗ੍ਹਾ ਜਿਹੜੀ ਅਸੀਂ ਲਈ ਸੀਗੀ। ਉਸ ਤੋਂ ਬਾਅਦ ਮਹੱਲੇ ਦੇ ਜਿਹੜੇ NRI ਵੀਰ ਆ ਜਾਂ ਮਹੱਲੇ ਦੇ ਜਾਂ ਕਮੇਟੀਆਂ ਸੀ, ਉਹਨਾਂ ਨੇ ਆਪਣਾ ਤਿਲ ਫੁੱਲ ਕਰਕੇ ਇਹ ਬਿਲਡਿੰਗ ਦੀ ਉਸਾਰੀ ਕੀਤੀ।
ਉਸ ਤੋਂ ਬਾਅਦ ਲੈਂਟਰ ਦੀ ਜਿਹੜੀ ਗੱਲ ਸੀ, ਇਹ ਕਾਫੀ ਵੱਡੀ ਅਮਾਉਂਟ ਸੀ ਜਿਹੜੀ ਕਿ ਵਨ ਟਾਈਮ ਦੇ ਵਿੱਚ ਸਾਨੂੰ ਲਗਾਉਣੀ ਸੀਗੀ, ਤਾਂ ਉਹਦੇ ਲਈ ਸਾਨੂੰ ਬੜੀ ਮੁਸ਼ਕਲ ਆ ਰਹੀ ਸੀਗੀ। ਤੇ ਜਦੋਂ ਮੈਡਮ ਜੀ ਇੱਥੇ ਆਏ ਸਾਡੇ ਕੋਲੇ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਸੀਗਾ ਵੀ ਅਸੀਂ ਇਹ ਲੈਂਟਰ ਜਿਹੜਾ ਪਵਾ ਕੇ ਤੁਹਾਡਾ ਦੇਵਾਂਗੇ ਭਵਨ ਦਾ। ਸੋ ਇਹਦੇ ਵਿੱਚ ਉਹਨਾਂ ਨੇ ਜਿਹੜਾ 12.5 ਲੱਖ ਰੁਪਈਆ ਜਿਹੜਾ ਉਹਨਾਂ ਨੇ ਸਾਡੇ ਇਸ ਕਮੇਟੀ ਨੂੰ, ਜਾਂ ਕਹਿ ਲਓ ਕਿ ਜਿਹੜੇ ਪ੍ਰਦੀਪ ਜੀ ਸਾਡੇ ਸੀਗੇ ਠੇਕੇਦਾਰ ਸਾਹਿਬ, ਉਹਨਾਂ ਨੂੰ ਸਹਿਯੋਗ ਦਿੱਤਾ ਤੇ ਜਿਹਦੇ ਨਾਲ ਅੱਜ ਜਿਹੜਾ ਇਹ ਲੈਂਟਰ ਕੰਪਲੀਟ ਹੋਇਆ ਜੀ। ਤੇ ਅਸੀਂ ਪੂਰੀ ਕਮੇਟੀ ਵੱਲੋਂ, ਸਾਡੀ ਜਿਹੜੀ ਸ਼੍ਰੀ Guru ravidass ਭਵਨ ਪ੍ਰਬੰਧਕ ਕਮੇਟੀ ਆ, ਉਹਦੇ ਵੱਲੋਂ ਤੇ ਮਹੱਲਾ ਨਿਵਾਸੀਆਂ ਵੱਲੋਂ ਸਾਰੇ ਹੀ ਸਾਥੀਆਂ ਦਾ, ਜਿਨ੍ਹਾਂ ਨੇ ਇਸ ਪ੍ਰੋਜੈਕਟ ਦੇ ਵਿੱਚ ਤਿਲ ਫੁੱਲ ਜਿੰਨਾ ਵੀ ਆਪਣਾ ਸਹਿਯੋਗ ਦਿੱਤਾ, ਚਾਹੇ ਉਹ ਮਹੱਲਾ ਨਿਵਾਸੀ ਆ, ਚਾਹੇ ਉਹ NRI ਵੀਰ ਆ, ਤੇ ਉਹਨਾਂ ਦੇ ਨਾਲ ਨਾਲ ਮੈਡਮ ਇੰਦਰਜੀਤ ਕੌਰ ਮਾਨ ਜਿਹੜੇ ਇਲਾਕੇ ਦੇ ਸਾਡੇ MLA ਸਾਹਿਬਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਇੱਕ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਆਸ਼ਵਾਸਨ ਦਵਾਇਆ ਕਿ ਜਿਹੜਾ ਕੰਮ ਸਾਡੇ ਰਹਿਣ ਵਾਲਾ ਰਹਿੰਦਾ ਹੈਗਾ, ਉਹ ਕੰਮ ਵੀ ਅਸੀਂ ਉਹ ਜਲਦੀ ਕਰਵਾਉਣਗੇ। ਉਹਨਾਂ ਨੇ ਅੱਜ ਹੀ ਕਿਹਾ ਸੀ ਵੀ ਜਿਹੜਾ ਮੂਹਰੇ ਲੈਂਟਰ ਰਹਿੰਦਾ ਆ, ਉਹਦਾ ਵੀ ਮਤਲਬ ਕਿ ਐਸਟੀਮੇਟ ਬਣਵਾਓ ਤਾਂ ਕਿ ਇਹਨੂੰ ਵੀ ਕੰਪਲੀਟ ਕੀਤਾ ਜਾ ਸਕੇ।
ਪ੍ਰਧਾਨ ਸਾਹਿਬ, ਜੇ ਇਮਾਰਤ ਦੇ ਪ੍ਰੋਜੈਕਟ ਦੀ ਗੱਲ ਕਰੀਏ ਤੇ ਟੋਟਲ ਕਿੰਨੀ ਅਮਾਉਂਟ ਹੈਗੀ ਇਹਦੀ ਪ੍ਰੋਜੈਕਟ ਦੇ ਵਿੱਚ ਜਿਹੜੀ ਵਿੱਥੀ ਗਈ ਹੈ?
ਅਮਾਉਂਟ ਤਾਂ ਜਿਹੜੀ ਇਹ ਗਾਂਹ ਦੀ ਗਾਂਹ ਆਪਾਂ ਉਸ ਤੋਂ ਅੱਗੇ ਵੀ ਇਹਨੂੰ ਜਿੰਨਾ ਮਰਜ਼ੀ ਵਧਾ ਲਓ, ਦੂਸਰੀ ਬਿਲਡਿੰਗ ਵੀ
ਹੁਣ ਲੈਂਟਰ ਤੱਕ ਦਾ ਕਿੰਨਾ ਖਰਚਾ ਆ ਚੁੱਕਾ ਇਹਦੇ ਤੇ?
ਲੈਂਟਰ
ਸ਼ਟਰਿੰਗ ਦਾ ਵਿੱਚ 130 ਲੱਖ ਦਾ ਖਰਚਾ ਹੈਗਾ।
ਲੈਂਟਰ
ਟੋਟਲ।
25-30 ਲੱਖ ਰੁਪਈਆ ਜਿਹੜਾ ਇਹ ਲੱਗਾ ਹੈਗਾ ਸਾਡਾ।
ਠੀਕ, ਠੀਕ।
ਹਾਂਜੀ।
ਓਕੇ ਜੀ।
ਤੇ
ਮੈਡਮ ਦਾ ਹੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਲੈਂਟਰ ਪਾਇਆ ਗਿਆ ਹੈਗਾ ਵਾ, ਰਵਿਦਾਸ ਮਹਾਰਾਜ ਜੀ ਦਾ ਜਿਹੜਾ ਹੈਗਾ ਭਵਨ ਬਣਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਜਿੱਦਾਂ ਕਿ ਮੇਰੇ ਵੱਡੇ ਵੀਰਾਂ ਨੇ ਦੱਸਿਆ ਹੀ ਆ ਕਿ ਮਹੱਲਾ ਨਿਵਾਸੀਆਂ ਜਾਂ NRI ਵੀਰਾਂ ਨੇ ਸਹਿਯੋਗ ਨਾਲ ਸਾਰਾ ਕੰਮ ਕੀਤਾ ਹੈ, ਠੀਕ ਹੈ ਨਾ, ਪਰ ਸਾਡੀ ਬੀਬੀ ਦਾ ਜ਼ਿਆਦਾ ਸਹਿਯੋਗ ਹੈ। ਸਾਡੀ ਬੀਬੀ ਨੇ, ਅਸੀਂ ਇੱਥੇ ਆਏ ਸੀਗੇ, ਸਾਡੀ ਬੀਬੀ, ਠੀਕ ਹੈ ਨਾ, ਬੀਬੀ ਇੰਦਰਪ੍ਰੀਤ ਕੌਰ ਮਾਨ, ਠੀਕ ਹੈ ਨਾ, ਮੈਡਮ ਪਿਛਲੇ ਸਾਲ ਆਏ ਸੀਗੇ, ਠੀਕ ਹੈ। ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਸੀਗੀ ਕਿ ਹਾਂਜੀ, ਸਾਡਾ ਜੀ ਆਹ ਕੰਮ ਕਰ ਦਿਓ, ਲੈਂਟਰ ਪਵਾ ਦਿਓ ਗੁਰਦੁਆਰੇ ਤੇ।
ਜੇ ਗੱਲ ਕਰੀਏ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਵੱਲੋਂ ਤਾਂ ਇਹ ਉਪਰਾਲਾ ਕੀਤਾ ਗਿਆ, ਪਹਿਲਾਂ ਵੀ ਜਿਹੜੀਆਂ ਸਰਕਾਰਾਂ ਨੂੰ ਤੁਸੀਂ ਇਹ ਅਪੀਲ ਕੀਤੀ ਸੀ ਇਹ ਭਵਨ ਬਣਾਉਣ ਨੂੰ?
ਹਾਂਜੀ, ਪਹਿਲਾਂ ਵੀ ਅਪੀਲ ਕੀਤੀ ਸੀ।
ਤੇ ਉਦੋਂ ਕੀ ਹੋਇਆ ਸੀਗਾ?
ਪਰ ਕੋਈ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ, ਠੀਕ ਹੈ ਨਾ? ਕਿਸੇ ਨੇ ਨਹੀਂ ਸੁਣੀ ਸਾਡੀ ਗੱਲਬਾਤ, ਠੀਕ ਹੈ ਨਾ?
ਤੁਸੀਂ ਆਪਣੀ ਇਹ ਗੱਲ ਰੱਖਦੇ ਰਹੇ ਹੋ ਪਹਿਲੇ?
ਹਾਂਜੀ।
ਮੌਜੂਦਾ ਸਰਕਾਰ ਤੱਕ ਆਪਣੀ?
ਹਾਂਜੀ, ਹਾਂਜੀ।
ਠੀਕ ਹੈ ਜੀ।
ਰੱਖੀ ਅਸੀਂ, ਠੀਕ ਹੈ ਨਾ?
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਪਰ ਸਾਨੂੰ ਬਹੁਤ ਖੁਸ਼ੀ ਆ ਇੰਦਰਪ੍ਰੀਤ ਮਾਨ ਤੇ, ਠੀਕ ਹੈ ਨਾ, ਕਿ ਜਿਹੜਾ ਸਾਡਾ ਆ ਸਿਰ ਚੜ੍ਹਿਆ ਆ, ਠੀਕ ਹੈ ਨਾ, ਸਾਨੂੰ ਬਹੁਤ ਖੁਸ਼ੀ ਆ, ਪਰ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਪਹਿਲਾਂ ਤਾਂ ਇੰਦਰ, ਹਾਂ, ਠੀਕ ਹੈ ਨਾ?
ਇੰਦਰਜੀਤ ਕੌਰ ਮਾਨ ਤੇ ਅਸੀਂ ਬਹੁਤ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ ਭੈਣ ਜੀ, ਕੀ ਨਾਮ ਜੀ?
ਹਾਂਜੀ, ਇੰਦਰਜੀਤ ਕੌਰ ਮਾਨ, ਤੇ ਅਸੀਂ ਬਹੁਤ ਹੀ ਦਿਲੋਂ ਹੀ ਧੰਨਵਾਦ ਕਰਦੇ ਹਾਂ, ਠੀਕ ਹੈ।
ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਪਹਿਲਾਂ ਮੈਂ ਜਦੋਂ ਕੁਐਸਚਨ ਕਰੂੰਗਾ। ਹਾਂਜੀ ਭੈਣ ਜੀ, ਕੀ ਨਾਮ ਜੀ?
ਮਨਜੀਤ ਕੌਰ।
ਜਿਹੜਾ ਅੱਜ ਸ੍ਰੀ guru ravidass ਮਹਾਰਾਜ ਜੀ ਦਾ ਜਿਹੜਾ ਇਹ ਭਵਨ ਤਿਆਰ ਹੋ ਰਿਹਾ ਹੈਗਾ, ਇਹਦਾ ਅੱਜ ਲੈਂਟਰ ਪਾਇਆ ਗਿਆ, ਕੀ ਕਹਿਣਾ ਚਾਹੋਗੇ?
ਜੀ, ਪਹਿਲਾਂ ਤਾਂ ਮੇਰੇ ਵੀਰਾਂ ਨੇ ਜਿੱਦਾਂ ਕਿ ਦੱਸਿਆ ਹੀ ਆ ਤੁਹਾਨੂੰ ਕਿ ਮਹੱਲਾ ਨਿਵਾਸੀਆਂ ਨੇ ਜਾਂ NRI ਨਿਵਾਸੀਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਆ, ਪਰ ਅਸੀਂ ਬੀਬੀ ਇੰਦਰਪ੍ਰੀਤ ਮਾਨ ਦਾ ਬਹੁਤ, ਇੰਦਰਜੀਤ ਮਾਨ ਦਾ ਬਹੁਤ ਹੀ ਸਵਾਗਤ ਕਰਨਾ ਚਾਹੁੰਦੇ ਸੀਗੇ, ਠੀਕ ਹੈ ਨਾ। ਪਰ ਜਿਹੜਾ ਇਹਨਾਂ ਨੇ ਲੈਂਟਰ ਪਾਇਆ ਆ, ਪਰ ਬਹੁਤ ਹੀ ਵਧੀਆ ਕੰਮ ਕੀਤਾ ਹੈ। ਪਿਛਲੇ ਸਾਲ ਸਾਡੇ ਕੋਲ ਆਏ ਸੀ ਬੀਬੀ ਜੀ, ਠੀਕ ਹੈ ਨਾ। ਅਸੀਂ ਉਹਨਾਂ ਮੂਹਰੇ ਆਪਣਾ ਅਪੀਲ ਰੱਖੀ ਸੀਗੀ ਕਿ ਬੀਬੀ ਜੀ, ਇੱਥੇ ਲੈਂਟਰ ਪਾਉਣਾ ਹੈ ਮੈਡਮ, ਠੀਕ ਹੈ ਨਾ। ਪਰ ਉਹਨਾਂ ਨੇ ਜੋ ਕੁਝ ਕਿਹਾ ਉਹਨਾਂ ਨੇ, ਪਰ ਪੂਰਾ ਕਰ ਦਿਖਾਇਆ ਉਹਨਾਂ ਨੇ।
ਅੱਜ 20/2/2024 ਦਿਨ ਮੰਗਲਵਾਰ ਨੂੰ ਸ਼੍ਰੀ guru ravidass ਕਮਿਊਨਿਟੀ ਹਾਲ, ਮੁਹੱਲਾ ਗੁਰੂ ਰਵਿਦਾਸਪੁਰਾ ਨਕੋਦਰ ਦਾ ਪਿਛਲੇ ਕਈ ਸਾਲਾਂ ਤੋਂ ਰੁਕਿਆ ਹੋਇਆ ਲੈਂਟਰ ਦਾ ਕੰਮ ਮੁਕੰਮਲ ਹੋਇਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਬੁਲਾਰੇ ਸ਼੍ਰੀਮਾਨ ਸੁਖਵਿੰਦਰ ਗੜਵਾਲ, ਬਲਾਕ ਪ੍ਰਧਾਨ ਨਕੋਦਰ ਸ਼੍ਰੀਮਾਨ ਜਸਵੀਰ ਤੰਜਲ, ਆਮ ਆਦਮੀ ਪਾਰਟੀ ਕਾਰਜਕਰਤਾ ਨਰੇਸ਼ ਕੁਮਾਰ, ਪਰਮਿੰਦਰ ਰਤੂ, ਬੌਬੀ ਜੀ ਅਤੇ ਸ਼੍ਰੀ guru ravidass Gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ਼੍ਰੀਮਾਨ ਦੇਸ ਰਾਜ ਕੌਲ, ਕਮੇਟੀ ਦੇ ਜਨਰਲ ਸਕੱਤਰ ਸੰਦੀਪ ਕੌਲ ਅਤੇ ਕਮੇਟੀ ਦੇ ਨਿੱਜੀ ਸਲਾਹਕਾਰ ਸ਼੍ਰੀਮਾਨ ਸੁਰਖਰੂ ਚਿੰਬਰ ਵੀ ਉਚੇਚੇ ਤੌਰ ਤੇ ਮੌਜੂਦ ਸਨ ਅਤੇ ਉਹਨਾਂ ਪ੍ਰਸ਼ਾਸਨ ਅਤੇ NRI ਵੀਰਾਂ ਦਾ ਸਹਿਯੋਗ ਦੇਣ ਤੇ ਧੰਨਵਾਦ ਪ੍ਰਗਟ ਕੀਤਾ।